ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ? ਇੱਕ ਹੋਰ ਚੰਗਾ ਉਪਰਾਲਾ ਕੀਤਾ ਗਿਆ ਹੈ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਇੱਥੇ ਟੋਲ ਪਲਾਜ਼ਾ ਲੱਗਿਆ ਹੋਇਆ ਸੀ ਤੇ ਉਸ ਟੋਲ ਪਲਾਜ਼ੇ ਨੂੰ ਹੁਣ ਤੋੜਿਆ ਗਿਆ ਹੈ, ਜਾਂ ਇਹ ਵੀ ਕਹਿ ਸਕਦੇ ਹੋ ਹੁਣ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਇਸ ਟੋਲ ਪਲਾਜ਼ੇ ਦੇ ਉੱਪਰ ਇਸ ਟੋਲ ਪਲਾਜ਼ੇ ਦੇ ਉੱਪਰ ਕਾਫੀ ਹਾਦਸੇ ਹੁੰਦੇ ਸੀ ਕਾਫੀ ਦਿਨਾਂ ਤੋਂ, ਤੇ ਹੁਣ ਪੁਲਿਸ ਫੋਰਸ ਆ ਚੁੱਕੀ ਹੈ, ਜਿਵੇਂ ਕਿ ਤੁਸੀਂ ਦੇਖ ਰਹੇ ਹੋ। ਹੁਣ ਜਿਹੜੇ ਇਸ ਨੂੰ ਟੋਲ ਪਲਾਜ਼ਾ ਨੂੰ ਢਾਉਣ ਆਏ ਨੇ, ਠੀਕ ਹੈ ਜੀ, ਉਸ ਟੋਲ ਪਲਾਜ਼ੇ ਨੂੰ ਜੋ ਤੋੜਨ ਆਏ ਨੇ ਨਵੇਂ ਮੁੰਡੇ ਯੰਗਸਟਰ punjab ਦੇ, ਤੇ ਉਹਨਾਂ ਨੂੰ ਤੁਹਾਨੂੰ ਮਿਲਾਉਣ ਲੱਗੇ ਹਾਂ, ਦਿਖਾਉਂਦੇ ਹਾਂ ਆਪਾਂ ਤਾਂ ਜੋ punjab ਨੂੰ ਇੱਕ ਅੱਛੇ ਰਾਹ 'ਤੇ ਲੈ ਕੇ ਜਾਣ ਦਾ ਉਪਰਾਲਾ ਕਰ ਰਹੇ ਨੇ, ਚੰਗੇ ਕਰਮ ਕੀਤੇ ਜਾ ਰਹੇ ਨੇ, ਤੇ ਜਿਹੜੇ punjab ਦਾ ਘਾਣ ਕਰਨ ਨੂੰ ਫਿਰ ਰਹੇ ਨੇ ਉਹਨਾਂ ਨੂੰ ਕਿਤੇ ਨਾ ਕਿਤੇ ਨਕੇਲ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਆਹ ਦੇਖੋ ਤੁਸੀਂ, ਪੁਲਿਸ ਵਾਲੇ ਖੜ੍ਹੇ ਹੈਗੇ ਨੇਗੇ, ਹੈ ਨਾ, ਤੇ ਇਹ ਉਹਨਾਂ ਨੂੰ ਰੋਕਣ ਦੇ ਲਈ ਕਹਿ ਸਕਦੇ ਹਾਂ ਜਾਂ ਪ੍ਰੋਟੈਕਸ਼ਨ ਦੇ ਲਈ ਕਹਿ ਸਕਦੇ ਹੈਗੇ ਹਾਂ ਆਪਾਂ ਆਏ ਨੇ ਵੀ ਕੋਈ ਐਸਾ ਹਾਦਸਾ ਨਾ ਹੋ ਜਾਏ ਜਿਹਦੇ ਕਰਕੇ ਕਿਸੇ ਦਾ ਕੋਈ ਨੁਕਸਾਨ ਹੋ ਜਾਏ। ਹੁਣ ਤੁਸੀਂ ਖੁਦ ਦੇਖ ਸਕਦੇ ਹੋ, ਇਹ ਸੜਕ ਹੈਗੀ ਹੈ, ਇਹ ਮਾਨਸਾ ਤੋਂ ਪਟਿਆਲੇ ਵੱਲ ਜਾਂਦੇ ਪਏ ਹਾਂ ਆਪਾਂ। ਇਹ ਮਾਨਸਾ ਤੋਂ ਪਟਿਆਲਾ ਵੱਲ ਜਦ ਜਾਂਦੇ ਹੈਗੇ ਆਪਾਂ, ਉਸ ਟਾਈਮ ਰਾਤ ਦੇ ਹਨੇਰੇ ਦੇ ਵਿੱਚ ਇੱਥੇ accident ਹੁੰਦੇ ਹੈਗੇ ਨੇ, ਹੈ ਨਾ। ਤੇ ਕਿਤੇ ਨਾ ਕਿਤੇ ਜੋ ਇਹਨਾਂ ਵੱਲੋਂ ਉਪਰਾਲਾ ਕੀਤਾ ਗਿਆ ਹੈ, ਬਹੁਤ ਅ, ਸ਼ਲਾਘਾਯੋਗ ਹੈ। ਜਦੋਂ ਤੁਹਾਨੂੰ ਪਤਾ ਵੀ ਇੱਥੇ ਕਾਫੀ ਨੁਕਸਾਨ ਹੋ ਰਹੇ ਨੇ ਤਾਂ ਇਹਨੂੰ ਹਟਾਇਆ ਜਾਣਾ ਚਾਹੀਦਾ ਹੈ, ਹੈ ਨਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸਮਰਥਕ ਜੋ ਹੈਗੇ ਹੋ, ਜਿਨ੍ਹਾਂ ਨੂੰ ਲੱਗਦਾ ਵੀ ਇੱਥੇ ਹਾਂ ਨੁਕਸਾਨ ਹੁੰਦਾ ਹੈ, ਚੰਗੀ ਚੀਜ਼ ਨੂੰ ਸ਼ੇਅਰ ਕਰਿਆ ਕਰੋ। ਤੁਸੀਂ ਦੇਖੋ ਅੱਗੇ, ਤੁਸੀਂ ਦੇਖੋਗੇ ਅੱਗੇ ਚੱਲਦੇ ਪਏ ਹਾਂ, ਕਾਫੀ ਰਸ਼ ਹੈ, ਕਾਫੀ ਪੁਲਿਸ ਫੋਰਸ ਹੈ। ਤੇ ਬੇਨਤੀ ਹੈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਇਹ ਬਹੁਤ ਜ਼ਰੂਰੀ ਹੈ। ਤੇ ਇੱਕ ਹੋਰ ਚੰਗਾ ਉਪਰਾਲਾ ਕੀਤਾ ਜਾ ਰਿਹਾ ਹੈ, ਕੁਝ ਕਿਸਾਨ ਯੂਨੀਅਨ ਦੇ ਆਏ ਹੋਏ ਨੇ, ਜਿੱਥੇ ਤੱਕ ਮੈਨੂੰ ਲੱਗਦਾ ਹੈ। ਮੈਂ ਹਲੇ ਗਿਆ ਨਹੀਂ, ਹਲੇ ਹੁਣੇ ਆਇਆ ਹੈਗਾ ਤੇ ਮੈਨੂੰ ਹੁਣੇ ਹੁਣੇ ਖਬਰ ਮਿਲੀ। ਦੇਖ ਸਕਦੇ ਹੋ, ਹੁਣ ਦੇਖੋ ਇਹ ਗੱਡੀਆਂ ਫਾਸਟ ਆ ਰਹੀਆਂ ਨੇ, ਹਨਾ। ਇਹ ਰਾਤ ਦੇ ਹਨੇਰੇ 'ਚ ਜਦੋਂ ਗੱਡੀ ਆਏਗੀ ਤਾਂ ਸਿੱਧਾ ਇਹਦੇ 'ਚ ਆ ਕੇ ਟਕਰਾਉਂਦੀ ਹੈ।
ਗੱਡੀ ਰਾਤ ਦੇ ਹਨੇਰੇ ਵਿੱਚ ਜਦੋਂ ਆਉਂਦੇ ਨੇ, ਇਹਦੇ ਵਿੱਚ ਟਕਰਾ ਜਾਂਦੇ ਹੈਗੇ ਨੇ। ਕਾਫੀ ਹਾਦਸੇ ਹੋ ਚੁੱਕੇ ਨੇ, ਕਾਫੀ ਮੌਤਾਂ ਹੋ ਚੁੱਕੀਆਂ ਨੇ, ਤਾਂ ਇਸ ਨੂੰ ਹਟਾਇਆ ਜਾਣ ਦਾ ਫਰਜ਼ ਨਿਭਾ ਰਹੇ ਨੇ। ਹਾਲਾਂਕਿ ਪੁਲਿਸ, ਸੌਰੀ ਪੁਲਿਸ ਕਹਿ ਗਿਆ ਗਲਤੀ ਨਾਲ, ਜੋ ਸਰਕਾਰਾਂ ਦੇ ਹੈ ਇਹ ਉਹਨਾਂ ਨੂੰ ਫੈਸਲੇ ਲੈਣੇ ਚਾਹੀਦੇ, ਸਰਕਾਰਾਂ ਨੂੰ ਫੈਸਲੇ ਲੈਣੇ ਚਾਹੀਦੇ ਨੇ। ਦੇਖੋ ਜੀ, ਬਹੁਤ ਘੱਟ ਜਗ੍ਹਾ ਹੁੰਦੀ ਹੈ। ਦੇਖੋ ਜੀ, ਤੁਸੀਂ ਦੇਖ ਸਕਦੇ ਹੋ ਕਿੰਨਾ ਰਸ਼ ਹੈ, ਕਰਾਊਡ ਹੈ, ਹੈ ਨਾ? ਔਰ ਨਾਲ ਨਾਲ ਜਿਹਦੇ ਧੀ ਪੁੱਤ ਮਰਦੇ ਹੈਗੇ ਨੇਗੇ, ਦੁੱਖ ਤਾਂ ਉਹਨਾਂ ਨੂੰ ਹੁੰਦਾ ਹੈ। ਇਹ ਦੇਖੋ ਜੀ, ਐਸਾ ਕੋਈ ਵੀ ਮਤਲਬ ਨਹੀਂ ਹੈ ਇੱਥੇ ਟੋਲ ਪਲਾਜ਼ਾ ਦਾ, ਕਿਉਂਕਿ ਟੋਲ ਪਲਾਜ਼ਾ ਚੱਲ ਵੀ ਨਹੀਂ ਰਿਹਾ, ਹੈ ਨਾ? ਕਿਤੇ ਨਾ ਕਿਤੇ ਦੇਖੋ, ਜਦੋਂ ਉੱਥੋਂ ਇੱਕ ਇੱਕ ਲਾਈਨ ਆਉਂਦੀ ਉੱਥੋਂ ਇੱਕ ਲਾਈਨ ਆਉਣ ਤੋਂ ਬਾਅਦ ਵਿੱਚ ਸਿੱਧਾ ਇਹਦੇ 'ਚ ਟਕਰਾਉਂਦੀ ਹੈਗੇ ਇੱਥੇ ਆ ਕੇ। ਠੀਕ ਹੈ ਜੀ, ਇੱਥੇ ਟਕਰਾਉਂਦੇ ਹੈਗੇ ਨੇ। ਦੇਖੋ ਜੀ, ਜਿਵੇਂ ਤੁਸੀਂ ਦੇਖ ਰਹੇ ਹੈਗੇ ਹੋ ਕਿੰਨਾ ਜ਼ਿਆਦਾ ਮੁਸ਼ਕਿਲ ਹੈ ਲੋਕਾਂ ਦਾ ਲੰਘਣਾ। ਤੇ ਜਦੋਂ ਰਾਤ ਦੇ ਹਨੇਰੇ ਗੱਡੀਆਂ ਸਪੀਡਾਂ ਤੇ ਆਉਂਦੀਆਂ ਨੇ, ਸਪੀਡ ਦੇਖੋ ਤੁਹਾਨੂੰ ਪਤਾ ਹੀ ਹੈ, ਜਦੋਂ ਕੋਈ ਵੀ ਗੱਡੀ ਸਪੀਡ ਤੇ ਆਉਂਦੀ ਹੈ ਤਾਂ ਕੋਈ ਨਾ ਕੋਈ ਹਾਦਸਾ ਹੁੰਦਾ ਹੈਗਾ। ਤੇ ਦੱਸਣ ਦਾ ਫਰਜ਼ ਬਣਦਾ ਹੈ ਸਾਡਾ, ਸਮਝਾਉਣ ਦਾ ਫਰਜ਼ ਬਣਦਾ ਹੈਗਾ। ਤੇ ਤੁਸੀਂ ਦੇਖ ਸਕਦੇ ਹੋ ਜਿਵੇਂ ਜਿਵੇਂ ਤੇ ਕਿੰਨੀ ਮੁਸ਼ਕਿਲ ਨਾਲ ਦੇਖੋ ਜੀ, ਤੁਸੀਂ ਦੇਖ ਰਹੇ ਹੋ ਜਿਵੇਂ ਉਹ ਦੇਖੋ ਪੁਲਿਸ ਫੋਰਸ ਖੜੀ ਹੈਗੀ ਹੈ ਪੂਰੀ। ਦੇਖੋ ਜੀ, ਤੁਹਾਨੂੰ ਲੈ ਕੇ ਜਾਂਦੇ ਆਪਾਂ, ਦਿਖਾਉਂਦੇ ਹਾਂ ਕਿਸਾਨ ਯੂਨੀਅਨ ਵੱਲੋਂ ਜੋ ਲਗਾਇਆ ਗਿਆ ਧਰਨਾ।